ਆ ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਹੁਣ ਬੀਜੇਪੀ ਹੈ, ਦਿਲੋਂ ਤੁਹਾਡੇ ਹਮਦਰਦ ਨਹੀਂ ਹੈ। ਬੀਜੇਪੀ ਦੀ ਸੋਚ ਹੋ ਰਿਹਾ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਾ, ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਦੂਜੀਆਂ ਪਾਰਟੀਆਂ ਵੀ ਦੇਖ ਲਓ, ਤੁਹਾਡੀ ਆਪਣੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਤੁਹਾਡੀ ਆਪਣੀ ਹੈ, ਜਿਹਨੇ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਤੇ ਮੈਂ ਤੁਹਾਨੂੰ ਇੰਨਾ ਕਰ ਦੇਣਾ ਕਹਿਣਾ, ਅੱਜ ਜੋ ਹਾਲਾਤ ਬਣੀ ਪਈ ਹੈ, ਰਹਿਣਾ ਔਖਾ ਹੋ ਰਿਹਾ। ਮੈਨੂੰ ਬਹੁਤ ਵਪਾਰੀ ਮਿਲੇ ਜਿਹੜੇ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਵਿੱਚ ਕਾਰਖਾਨੇ ਲਾਉਣ ਲੱਗ ਗਏ, ਕਿਉਂਕਿ ਮੈਂ ਪੁੱਛਿਆ, ਇੱਕ ਦਿਨ ਮੈਂ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਨੂੰ ਮਿਲਣ ਗਿਆ, ਉੱਥੇ ਆਪਣੇ ਪੰਜਾਬੀ ਕਿਸਾਨਾਂ ਦੀ ਸਮੱਸਿਆ ਸੀ, ਤੇ ਜਦੋਂ ਮੈਂ ਉਹਦੇ ਦਫ਼ਤਰ ਚੋਂ ਨਿਕਲਿਆ ਬਾਹਰ, ਆਪਣੇ ਲੁਧਿਆਣੇ ਦੇ ਬਹੁਤ ਇੰਡਸਟਰੀਅਲਿਸਟ ਉੱਥੇ ਮਿਲਣ ਆਏ ਸੀ। ਮੈਂ ਉਹਨੂੰ ਪੁੱਛਿਆ, ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਅਸੀਂ ਉੱਤਰ ਪ੍ਰਦੇਸ਼ ਵਿੱਚ ਫੈਕਟਰੀਆਂ ਲਾਉਣ ਲੱਗੇ ਹਾਂ, ਕਿਉਂਕਿ ਇੱਥੇ ਇੰਨਾ ਖਤਰਾ ਹੋ ਗਿਆ ਪੰਜਾਬ 'ਚ, ਇੱਥੇ ਗੈਂਗਸਟਰਾਂ ਦਾ ਫੋਨ ਆਉਂਦੇ ਆ, ਸਾਨੂੰ ਲੁੱਟਿਆ ਜਾ ਰਿਹਾ ਹੈ, ਆਹ ਝਾੜੂ ਵਾਲੇ ਆਪ ਲੁੱਟਣ ਤੇ ਲੱਗੇ ਆ। ਅੱਜ ਤੁਸੀਂ ਆਹ ਦੇਖ ਲਓ, ਆਹ ਜਿਹੜਾ ਸ਼ਰਾਬ ਘੁਟਾਲਾ ਹੈ, ਦਿੱਲੀ 'ਚ ਤਾਂ ਕੀਤਾ ਕੀਤਾ, ਇਹ ਤੋਂ ਵੱਡਾ ਪੰਜਾਬ 'ਚ ਹੈ। ਕੇਜਰੀਵਾਲ ਤਾਂ ਅੰਦਰ ਹੋਇਆ ਹੋਇਆ, ਭਗਵੰਤ ਮਾਨ ਦੀ ਵਾਰੀ ਹੈ। ਹਜ਼ਾਰ ਕਰੋੜ ਰੁਪਇਆ ਖਜ਼ਾਨੇ ਤੋਂ ਇਸ਼ਤਿਹਾਰਾਂ ਤੇ ਲੱਗਦਾ। ਤੁਸੀਂ ਨਾਗਾਲੈਂਡ ਚਲੇ ਜਾਓ, ਉੱਥੇ ਹੀ ਅਖਬਾਰ ਵਿੱਚ ਭਗਵੰਤ ਮਾਨ ਦੀ ਫੋਟੋ ਹੁੰਦੀ ਹੈ ਦੱਸਣ ਵਾਸਤੇ ਕਿ ਜੀ ਅਸੀਂ ਹਜ਼ਾਰ ਰੁਪਇਆ ਹਰ ਔਰਤ ਨੂੰ ਪੰਜਾਬ ਦਿੱਤਾ। ਨਾਗਾਲੈਂਡ ਝੂਠ ਬੋਲਦੇ ਆ, ਮਣੀਪੁਰ, ਤਾਮਿਲਨਾਡੂ, ਕਿਉਂ ਆਪਣੇ ਖਜ਼ਾਨੇ ਤੋਂ ਪੈਸਾ ਕੱਢ ਕੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਦੂਜੇ ਸੂਬਿਆਂ 'ਚ ਕਰਨ ਤੇ ਲੱਗੇ ਹੈ। ਜਿੰਨਾ ਖਰਚਾ ਕੇਜਰੀਵਾਲ ਦਾ ਸਾਰਾ ਪੰਜਾਬ ਚੁੱਕ ਰਿਹਾ, ਜਹਾਜ਼ ਦਾ ਖਰਚਾ ਪੰਜਾਬ ਚੁੱਕ ਰਿਹਾ। ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲੇ ਆ।